जयकारा 20 बजे देंगे हर हर महादेव भारत माता की जय भारत माता की जय हिंदुस्तान जिंदाबाद हिंदुस्तान जिंदाबाद पाकिस्तान मुर्दाबाद पाकिस्तान मुर्दाबाद अंकतबाद मुर्दाबाद अंकतबाद मुर्दाबाद जयकारा 20 बजे देंगे हर हर महादेव हां नाला लगे پاکستان مراد آباد مراد آباد پاکستان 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 مراد آباد پاکستان پاکستان ਜੈ ਸ਼੍ਰੀ ਰਾਮ ਬੰਦੂ ਵਾਲਾ ਸਿਖਸ਼ਣਾ ਉਦੋਂ ਵਾਲਾ ਸਾਹ ਉਠਾ ਦੇ ਦੇ ਅਧਿਕਾਰੀ ਅੱਜ ਸਾਡੇ ਜਿਹੜੇ ਆਪਣੇ ছাত্রী ਜਿਹੜੇ ਬੈਸਨਵਾ ਦਾ ਦੇ ਦਰਵਾਜ਼ੇ ਉੱਤੇ ਜਾ ਰਹੇ ਸੀਗੇ ਜਿਹੜੇ ਉਹਨਾਂ ਦੀ ਬੱਸ ਦੇ ਉੱਤੇ ਹਮਲਾ ਹੋਇਆ ਅੱਜ ਉਹਦੇ ਮਾਮਲੇ ਦੇ ਵਿੱਚ ਜਿਹੜਾ ਅੱਜ ਜਿਹੜਾ ਪਾਕਿਸਤਾਨ ਦਾ ਝੰਡਾ ਜਿਹੜਾ ਫੁਕਿਆ ਗਿਆ ਹੈ گاਉਂ ਬਮਿਆਲ ਦੇ ਵਿੱਚ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਮਹਾਰਾਜ ਹਰ ਵਾਰ ਇਹ ਪਾਕਿਸਤਾਨ ਕੋਈ ਨਾ ਕੋਈ ਹਰਗਤੇ ਇਦਾਂ ਦੀ ਜਿਹੜਾ ਕਰਦਾ ਹੀ ਰਹਿੰਦਾ ਔਰ ਸਾਨੂੰ ਮਜਬੂਰਨ ਆਏ ਜਿਹੜੇ ਸਾਨੂੰ ਉਹਨਾਂ ਦੇ ਜਿਹੜੇ ਝੰਡੇ ਜਿਹੜੇ ਫੁਕਣੇ ਪੈਂਦੇ ਆ ਔਰ ਅਸੀਂ ਇਹੋ ਹੀ ਗੱਲ ਕਹਿਣਾ ਚਾਹੁੰਦੇ ਹਾਂ ਅੰਤਖਵਾਦ ਨੂੰ ਕਿ ਸੁਧਰ ਜੋ ਆਵਾਜ਼ ਆ ਜੋ ਕਿਉਂ ਇਦਾਂ ਦੇ ਹਰਕਤਾਂ ਕਰਦੇ ਹੋ ਕਿ ਤੁਸੀਂ ਬੋਲਣ ਤੇ ਮਜਬੂਰ ਕਰ ਦਿੰਦੇ ਹੋ ਬੰਦੇ ਨੂੰ ਔਰ ਇੱਕ ਨਵਾਂ ਹੀ ਇੱਕ ਹੋਰ ਸੁਣਿਆ ਆਪਾਂ ਹੀਰਾਨਗਰ ਦੇ ਵਿੱਚ ਜਿਹੜਾ ਪਿੰਡ ਮੇਲੇ ਦੇ ਵਿੱਚ ਇੱਕ ਜਿਹੜੇ ਡਾਕਟਰ ਸਾਹਿਬ ਦੀ ਜਿਹਦੀ ਮਤਲਬ ਕਿ ਹਲਾਲ ਕਰ ਕਰਕੇ ਉਹਦੀ ਮਾਰਡਰ ਕੀਤਾ ਗਿਆ ਆ ਉਹ ਗੁੱਜਰ ਜਾਦਵਰ ਸੁਣਿਆ ਪਿਆ ਹਰ ਇਦਾਂ ਕਿਉਂ ਕੀਤਾ ਜਾਂਦਾ ਹੈ ਹਿੰਦੂ ਹੀ ਕਿਉਂ ਮਾਰੇ ਜਾ ਰਹੇ ਨੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਕਿ ਇੱਤੇ ਸਾਡਾ ਪ੍ਰਸ਼ਾਸਨ ਕੀ ਕਰ ਰਿਹਾ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਕੁਝ ਨਹੀਂ ਲੱਗਦਾ ਇਹਨਾਂ ਦੀ ਨੱਕ ਤੋਂ ਲੰੰਗ ਕੇ ਇਦਾਂ ਦੇ ਜਿਹੜੇ ਅੰਤਕਵਾਦੀ ਹੈ ਜਿਹੜੇ ਜਾ ਰਹੇ ਨੇ ਇਹ ਕੀ ਕਰ ਰਹੇ ਨੇ ਹਿੰਦੂਆਂ ਨੂੰ ਸਾਰੇ ਕਿ ਜਗ੍ਹਾ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹਿੰਦੂ ਹੀ ਕਿਉਂ ਇਹਨਾਂ ਦੇ ਅੱਗੇ ਆ ਜਾਂਦੇ ਨੇ ਹਰ ਵਾਰ ਉਹਦੇ ਸੁਧਰਦੇ ਕਿਉਂ ਨਹੀਂ ਆ ਉਹਨਾਂ ਹੀ ਪਾਕਿਸਤਾਨ ਨੂੰ ਇਹੋ ਚ ਥਾਮਣੀ ਦੇਣਾ ਚਾਹੁੰਦੇ ਆ ਕਿ ਸੁਧਰ ਜੋ ਅਗਰ ਜੇ ਸਾਨੂ ਰੋਡ ਤੇ ਆਣਾ ਪਿਆ ਸ਼ਿਸ਼ਮਾ ਜਿਹੜੀ ਰੋਡ ਤੇ ਆਏਗੀ ਔਰ ਇਹਨਾਂ ਨੂੰ ਪੂਰੀ ਨਕੇਲ ਜਿਹੜੀ ਆ ਪਾਏਗੀ ਔਰ ਇਹਨਾਂ ਨੂੰ ਪੂਰੀ ਨਤ ਕਰਾਏਗੀ ਇਹਨਾਂ ਦੀ ਜੈ ਸ਼੍ਰੀ ਰਾਮ ਹਰ ਹਰ ਮਹਾਦੇਵ ਜੈ ਸ਼੍ਰੀ ਰਾਮ ਨਸੀਬ ਸਿੰਘ ਆਫ ਦ ਬਧਹਾ ਠਾਕਰੇ ਸੰਤੋਖ ਸਿੰਘ ਹਿੰਦੂ ਨੇਤਾ ਮੈਂ ਇੱਕੋ ਗੱਲ ਕਹਿਣਾ ਚਾਹਨਾ ਕਿ ਜਿਹੜਾ ਸਾਡੇ ਬੈਸਨਾ ਦੇਵੀ ਦੇ ਬਸ ਗਏ ਸੀ ਜੀ ਬਲ ਜਿਹੜਾ ਉੱਤੇ ਹਮਲਾ ਹੋਇਆ ਅਮ ਤਨਵਾਦ ਨੇ ਕੀਤਾ ਅਸੀਂ ਉਹ ਕਹਣਾ ਗੱਲ ਕਹਿਣਾ ਚਾਹੁੰਦੇ ਹਾਂ ਪਾਕਿਸਤਾਨ ਦੇ ਜਿਹੜੇ ਤੁਸੀਂ ਬਾਦ ਬਾਦ ਜਿਹੜੇ ਤੁਸੀਂ ਇਹ ਬੰਦੇ ਭੇਜ ਕੇ ਅੰਕਤ ਬਾਦ ਫਲਾ ਕੇ ਸਾਡੇ ਹਿੰਦੂ ਬੰਦਿਆਂ ਦੀ ਹੱਤਿਆ ਕਰਵਾਈ ਕਰਦੇ ਹੋ ਬਾਦ ਜਾਜੋ ਤੁਹਾਨੂੰ ਇੱਕ ਵਾਰ ਪਹਿਲੇ ਵੀ ਚੇਤਾਵਨੀ ਦਿੱਤੀ ਸੀਗੀ ਠੀਕ ਹੈ ਹੁਣ ਵੀ ਤੁਹਾਨੂੰ ਚੇਤਾਵਨੀ ਦਿੰਦੇ ਆ ਕਿ ਬਾਦ ਜਾਜੋ ਆਪਾਂ ਤੇ ਇਹੋ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਕਿ ਜਿੱਥੇ ਵੀ ਉਹ ਬੰਦੇ ਲੱਭਦੇ ਆ ਜਿੱਦਾਂ ਦੇ ਸਾਡੇ ਬੰਦਿਆਂ ਦੀ ਹੱਤਿਆ ਹੋਈ ਹੁੰਦੀ ਪਈ ਆ ਇਦਾਂ ਹੀ ਉਹਨਾਂ ਦੇ ਨਾਲ ਉਹਨਾਂ ਨੂੰ ਹਲਾਲ ਕਰਕੇ ਚੌਂਕ ਦੇ ਵਿੱਚ ਗੱਬੇ ਗੋਲੀ ਮਾਰੀ ਜਾਏ ਉਹ ਪਾਕਿਸਤਾਨ ਨੂੰ ਨੇ ਕੇ ਦੱਸੀ ਜਾਏ ਦੱਸਿਆ ਜਾਏ ਕਿ ਹਿੰਦੁਸਤਾਨ ਕੀ ਚੀਜ਼ ਆ ਜੈ ਸ੍ਰੀ ਰਾਮ